ਨਵੀਂ ਦਿੱਲੀ ਦੇ ਹਵਾਈ ਅੱਡੇ ਦੇ ਉੱਤੇ ਆਪਣੇ ਬੇਟੇ ਨਾਲ ਤੇ ਇੱਕ ਹੋਰ ਸਾਥੀ ਨਾਲ ਉਹ ਏਅਰ ਇੰਡੀਆ ਦੀ ਏਅਰਲਾਈਨ ਹੈ ਜਿਹੜੀ, ਤੇ ਜਦੋਂ ਇਕਨੋਮਿਕ ਕਲਾਸ ਵੱਲ ਉਹਨਾਂ ਦਾ ਪਰਿਵਾਰ ਤੇ ਉਹਨਾਂ ਦੇ ਸਾਥੀ ਨਾਲ ਦੇ ਵੱਧਦੇ ਨੇ ਤਾਂ ਉਹ ਦੇਖਦੇ ਆ ਸੀਟਾਂ ਫਟੀਆਂ, ਪੁਰਾਣੀਆਂ, ਕਸੀਆਂ, ਗੰਦੀਆਂ, ਤੇ ਬਿਜ਼ਨਸ ਕਲਾਸ ਦੇ ਵਿੱਚ ਕਹਿੰਦੇ ਖਲਾਰਾ, ਗੰਦ ਹੋਏ ਜਾਂ ਕੋਈ ਪ੍ਰਬੰਧ ਨਹੀਂ। ਤੇ ਉਹ ਇਸ ਨੂੰ ਲੈ ਕੇ ਉੱਥੋਂ ਦੇ ਕਰੂ ਮੈਂਬਰਾਂ ਕੋਲ ਇਤਰਾਜ਼ ਪ੍ਰਗਟਾਉਂਦੇ ਨੇ ਕਿ ਠੀਕ ਕਰੋ, ਇਹ ਸਹੀ ਨਹੀਂ। ਉਹਨੂੰ ਦਰੁਸਤ ਕਰਨ ਦੀ ਬਜਾਏ ਉਹਨਾਂ ਨਾਲ ਕਹਿੰਦੇ ਬਹਿਸ 'ਚ ਪੈ ਜਾਂਦੇ ਨੇ। ਤੇ ਗਿਆਨੀ ਰਘਬੀਰ ਸਿੰਘ ਬਹਿਸਣ ਦੀ ਬਜਾਏ ਉਹ ਕਹਿੰਦੇ ਠੀਕ ਆ ਭਾਈ, ਜੇ ਤੁਸੀਂ ਠੀਕ ਨਹੀਂ ਕਰਨਾ ਫਿਰ ਮੈਂ ਬਾਹਰ ਜਾ ਕੇ ਗੱਲ ਕਰ ਲੈਣਾ, ਮੈਂ ਬਾਹਰ ਚੱਲਣਾ। ਉਹ ਕਹਿੰਦੇ ਕਿ ਕਪਤਾਨ ਬੜੀ ਅੱਛੇ ਤਰੀਕੇ ਨਾਲ ਗੱਲ ਕਰ ਰਿਹਾ ਸੀ, ਪਰ ਬਾਕੀ ਮੈਂਬਰਾਂ ਦਾ, ਬਾਕੀ ਉੱਥੇ ਅੰਦਰ ਟੀਮ ਦਾ ਵਿਵਹਾਰ ਚੰਗਾ ਨਹੀਂ ਸੀ। ਜਦੋਂ ਜਹਾਜ਼ ਚੋਂ ਬਾਹਰ ਆਉਣਾ ਮਨਜ਼ੂਰ ਕੀਤਾ ਤਦ ਕੁਝ ਹੋਰ ਇੱਕ ਮਹਿਲਾ ਯਾਤਰੂ ਦੱਸਿਆ ਜਾ ਰਿਹਾ, ਕੁਝ ਹੋਰ ਯਾਤਰੂਆਂ ਨੇ ਵੀ ਇਸ ਉਹਨਾਂ ਦੇ ਵਿਵਹਾਰ ਦੇ ਉੱਤੇ ਜਿਹੜਾ ਏਅਰਲਾਈਨ ਨੇ ਕੀਤਾ, ਕਈਆਂ ਨੇ ਇਤਰਾਜ਼ ਜਤਾਇਆ, ਉਹ ਵੀ ਨਾਲ ਬਾਹਰ ਆਏ ਨੇ।